ਵੀ ਮੰਮੀ ਨਾ ਬੋਲਣ ਲੱਗਿਆ ਨਹੀਂ ਵੇਖਦੇ ਹੈਗੇ। ਕੱਲ ਵੀ ਮੈਨੂੰ ਇੰਨਾ ਬੋਲੇ ਨਾ, ਸਿਰਫ ਗੱਲ ਕੀ ਹੋਈ ਵੀ ਇੱਕ ਰੁਪਿੰਦਰ ਨੂੰ ਪ੍ਰਸ਼ਾਦ ਦੇਣ ਚਲ ਗਈ ਹਾਂ।
ਧਿਆਨ ਕੀ ਰੱਖਣਾ ਵਾ? ਉਹਨੂੰ ਸਗਾਤ ਨੂੰ ਮਾਰੀ ਹੋਣੀ ਤੂੰ ਆਵਾਜ਼, ਤੇ ਉਹਨੇ ਆਵਾਜ਼ ਨਹੀਂ ਦਿੱਤੀ ਹੋਣੀ, ਤਾਂ ਕਰਕੇ ਉੱਠ ਕੇ ਆਈ ਹੋਣੀ ਬਾਹਰ।
ਨਹੀਂ ਨਹੀਂ ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਆ। ਜੇ ਮੈਂ ਮਾਰਦੀ, ਉਹਨੇ ਵਿਚਾਰੇ ਨੇ ਉਸੇ ਵੇਲੇ ਆ ਜਾਣਾ ਸੀ।
ਅੱਛਾ, ਬੜੀ ਵਿਚਾਰੀ ਆ ਉਹ, ਇੰਨੀ ਉਹਦੀ ਸਾਈਡ ਨਾ ਲਿਆ ਕਰ।
ਮੰਮੀ ਨੇ ਵੀ ਨਾ ਪਤਾ ਨਹੀਂ ਇਹਨਾਂ ਉੱਤੇ ਕੀ ਡਰ ਬਣਾਇਆ ਵਾ। ਜੇ ਕਿਤੇ ਇਹਦੀ ਥਾਂ ਤੇ ਮੈਂ ਹੁੰਨੀ ਨਾ, ਤੇ ਠੋਕ ਕੇ ਜਵਾਬ ਦੇਣੇ ਸੀ ਗਾੜੀਆਂ।
ਹਲੋ ਬੋਲਦੇ ਨੀ।
ਬਹਿ ਜਾਓ। ਨਿਬੜ ਗਿਆ ਕੰਮ ਸਾਰਾ?
ਹਾਂਜੀ, ਕੰਮ ਤੇ ਨਿਬੜ ਗਿਆ ਵਾ। ਤੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਹੀ ਕਰਨੀ ਸੀ।
ਗੱਲ ਕਰਨੀ? ਦੱਸੋ।
ਗੱਲ ਇਹ ਕਰਨੀ ਸੀ ਵੀ ਮੰਮੀ ਨਾ ਬੋਲਣ ਲੱਗਿਆ ਨਹੀਂ ਵੇਖਦੇ ਹੈਗੇ। ਕੱਲ ਵੀ ਮੈਨੂੰ ਇੰਨਾ ਬੋਲੇ ਨਾ, ਸਿਰਫ ਗੱਲ ਕੀ ਹੋਈ ਵੀ ਇੱਕ ਰੁਪਿੰਦਰ ਨੂੰ ਪ੍ਰਸ਼ਾਦ ਦੇਣ ਚਲ ਗਈ ਹਾਂ ਤੇ ਉਹ ਤੋਂ ਮੈਨੂੰ ਪਤਾ ਨਹੀਂ ਕਿੰਨੀਆਂ ਕੁ ਗੱਲਾਂ ਸੁਣਾਈਆਂ। ਤੁਸੀਂ ਮੰਮੀ ਨੂੰ ਥੋੜਾ ਬਹੁਤਾ ਸਮਝਾਓ ਹਾਂ ਵੀ ਉਹਦੇ ਸਾਹਮਣੇ ਜੇ ਮੈਨੂੰ ਬੋਲਣਗੇ, ਕੱਲ ਨੂੰ ਉਹ ਕੀ ਮੇਰੀ ਇੱਜ਼ਤ ਕਰੂਗੀ? ਤੁਹਾਨੂੰ ਵੀ ਪਤਾ ਵਾ, ਜਦੋਂ ਘਰ ਦੇ ਵਿੱਚ ਇਹ ਵਾਲੀਆਂ ਗੱਲਾਂ ਹੋਣ ਲੱਗ ਜਾਣ, ਫਿਰ ਇੱਕ ਦੂਜੇ ਦੇ ਮਨ 'ਚ ਨਫ਼ਰਤ ਪੈਦਾ ਹੋ ਹੀ ਜਾਂਦੀ ਆ। ਤੇ ਮੰਮੀ ਇਹੋ ਚਾਹੁੰਦੇ ਆ ਵੀ ਅਸੀਂ ਦੋਵੇਂ ਜਣੀਆਂ ਲੜਦੀਆਂ ਰਹੀਏ ਇੱਕ ਦੂਜੇ ਨਾਲ।
ਜੋਤ, ਤੁਹਾਨੂੰ ਮੈਂ ਅੱਗੇ ਵੀ ਕਿੰਨੀ ਵਾਰੀ ਸਮਝਾਇਆ ਵਾ, ਮੰਮੀ ਦਾ ਸੁਭਾਅ ਹੀ ਇਦਾਂ ਦਾ ਵਾ। ਜੇ ਉਹ ਕੁਝ ਕਹਿ ਵੀ ਦਿੰਦੇ ਆ ਨਾ, ਤੇ ਤੁਸੀਂ ਚੁੱਪ ਕਰਕੇ ਸੁਣ ਲਿਆ ਕਰੋ, ਠੀਕ ਆ? ਅਸੀਂ ਲੜ ਕੇ ਕੀ ਲੈਣਾ ਵਾ? ਦੋ ਵਾਰੀ ਬੋਲਣਗੇ, ਚਾਰ ਵਾਰੀ ਬੋਲਣਗੇ, ਆਪੇ ਉਹਨਾਂ ਹਟ ਜਾਣਾ, ਠੀਕ ਆ? ਬਾਕੀ ਰਹੀ ਗੱਲ ਰੁਪਿੰਦਰ ਦੀ, ਰੁਪਿੰਦਰ ਦਾ ਸੁਭਾਅ ਇਹੋ ਜਿਹਾ ਨਹੀਂ ਹੈਗਾ ਵੀ ਤੁਹਾਨੂੰ ਕੋਈ ਗੱਲ ਕਰੂਗੀ ਜਾਂ ਤੁਹਾਡੀ ਕੱਲ ਨੂੰ ਇੱਜ਼ਤ ਨਾ ਕਰੂਗੀ। ਰੱਬ ਨੇ ਉਹਨੂੰ ਸਭ ਕੁਝ ਦਿੱਤਾ ਵਾ, ਫਿਰ ਵੀ ਉਹ ਕੁੜੀ 'ਚ 1 ਰੁਪਈਏ ਦਾ ਹੰਕਾਰ ਨਹੀਂ ਹੈਗਾ। ਮੰਮੀ ਭਾਵੇਂ 100 ਵਾਰੀ ਗੱਲਾਂ ਕਰਨ, ਨਾ ਮੇਰੇ ਨਾਲ ਕਦੀ ਲਵਲੀ ਨੇ ਮਾੜੀ ਚੰਗੀ ਗੱਲ ਕੀਤੀ, ਨਾ ਰੁਪਿੰਦਰ ਨੇ ਕੀਤੀ ਹੈ। ਤੁਸੀਂ ਇਹ ਗੱਲ ਤੋਂ ਬੇਫਿਕਰ ਹੋ ਜਾਓ, ਬਿਲਕੁਲ ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਠੀਕ ਆ?
ਤੁਸੀਂ ਤੇ ਕਹਿਣ ਦੇ ਜੇ ਨਾ, ਪਰ ਮੰਮੀ ਗੱਲਾਂ ਕਰਨੋਂ ਨਹੀਂ ਹਟਦੇ। ਮੇਰੇ ਤੇ ਫਿਰ ਮਨ 'ਚ ਆਉਂਦਾ ਹੀ ਆ ਨਾ, ਭਾਵੇਂ ਰੁਪਿੰਦਰ ਮੇਰੇ ਨਾਲ ਕੋਈ ਨਹੀਂ ਗੱਲਬਾਤ ਕਰਦੀ, ਤੁਹਾਨੂੰ ਵੀ ਪਤਾ ਵਾ ਵੀ ਉਹਦੇ ਬੱਚਿਆਂ 'ਚ ਮੈਂ ਅੱਜ ਤੱਕ ਕੋਈ ਫਰਕ ਨਹੀਂ ਕੀਤਾ, ਉਹਨੂੰ ਮੈਂ ਆਪਣੇ ਪੁੱਤਾਂ ਵਾਂਗੂ ਸਾਂਭਿਆ ਵਾ। ਪਰ ਫਿਰ ਵੀ ਜਦੋਂ ਮੰਮੀ ਵੰਡ ਵਿਤਕਰੇ ਪਾਉਂਦੇ ਆ ਨਾ, ਉਹ ਗੱਲਾਂ ਸੁਣੀਆਂ ਨਹੀਂ ਜਾਂਦੀਆਂ। ਤੁਹਾਨੂੰ ਵੀ ਪਤਾ ਵਾ ਕਿਹੜਾ ਜ਼ਮਾਨਾ ਚੱਲਣ ਡਿਆ ਵਾ, ਧੀਆਂ ਕਿਸੇ ਨਾਲੋਂ ਮਾੜੀਆਂ ਵਾ, ਉਹ ਵੱਧ ਸੁੱਖ ਦਿੰਦੀਆਂ ਵਾ ਸਗੋਂ। ਪਰ ਪਤਾ ਨਹੀਂ ਮੰਮੀ ਇਹ ਗੱਲ ਕਿਉਂ ਨਹੀਂ ਸਮਝਦੇ।
ਉਹ ਸੋਚ ਪੁਰਾਣੀ ਆ ਉਹਨਾਂ ਦੀ, ਤਾਂ ਕਰਕੇ ਇੱਦਾਂ ਕਰਦੇ ਆ। ਹੁਣ ਭਾਵੇਂ ਰੁਪਿੰਦਰ ਦੇ ਮੁੰਡੇ ਆ ਦੋ, ਤੇ ਭਾਵੇਂ ਸਾਡੀ ਰੀਤ ਵਾ, ਅਸੀਂ ਤਾਂ ਕਦੀ ਫਰਕ ਕੀਤਾ ਹੀ ਨਹੀਂ, ਨਾ ਉਹਨਾਂ ਨੇ ਕਦੀ ਕੀਤਾ। ਤੇ ਤੁਸੀਂ ਵੀ ਇਹ ਚੀਜ਼ਾਂ ਨਾ ਸੋਚਿਆ ਕਰੋ, ਬਿਲਕੁਲ ਤੁਸੀਂ ਟੈਨਸ਼ਨ ਲੈਣੀ ਕਿਸੇ ਗੱਲ ਦੀ, ਠੀਕ ਹੈ ਨਾ? ਮੈਂ ਤੁਹਾਨੂੰ ਬਾਰ-ਬਾਰ ਇਸੇ ਕਰਕੇ ਸਮਝਾਉਣ ਡਿਆ, ਮੰਮੀ ਦੀ ਗੱਲ ਦਾ ਗੁੱਸਾ ਨਾ ਕਰਿਆ ਕਰੋ। ਤੁਸੀਂ ਇਹੋ ਸਮਝਿਆ ਕਰੋ ਵੀ ਉਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ, ਥੋੜਾ ਚਿਰ ਬੋਲ ਕੇ ਉਹਨਾਂ ਆਪੇ ਹਟ ਜਾਣਾ, ਠੀਕ ਆ? ਹੁਣ ਜੇ ਮੰਨ ਲਓ ਤੁਸੀਂ ਵੀ ਅੱਗੋਂ ਜਵਾਬ ਦਿਓਗੇ, ਜਾਂ ਮੈਂ ਮੰਨ ਲਓ ਮੰਮੀ ਨੂੰ ਕਵਾਂ, ਤੇ ਮੰਮੀ ਨੇ ਫੇਰ ਤੁਹਾਨੂੰ ਕਹਿਣਾ ਕਿ ਤੂੰ ਕੰਨ ਭਰੇ ਜੋ ਬੰਦੇ ਕਹਿਣੀ ਆ ਨਾ ਇਹ ਗੱਲ। ਪਹਿਲਾਂ ਤਾਂ ਜਿਹੜਾ ਬੋਲਦੇ ਬੋਲਦੇ ਆ, ਮੁੜ ਕੇ ਉਹਨਾਂ ਨੇ ਕਹਿਣਾ ਵੀ ਤੂੰ ਚੁਗਲੀਆਂ ਲਾਉਣੀ ਆ।
ਹਨਾ? ਇਸ ਕਰਕੇ ਸਾਨੂੰ ਕੋਈ ਲੋੜ ਨਹੀਂ ਕੀ ਗੱਲ ਕਰਨ ਦੀ ਮੰਮੀ ਨਾਲ, ਠੀਕ ਹੈ?
ਹੁਣ ਮੈਂ ਉਦੋਂ ਰੁਪਿੰਦਰ ਨੂੰ ਪ੍ਰਸ਼ਾਦ ਦੇਣ ਲੱਗੀ ਸੀ ਤੇ ਮੇਰੇ ਹੱਥੋਂ ਪ੍ਰਸ਼ਾਦ ਖੋਹ ਲਿਆ। ਤੁਸੀਂ ਆਪ ਦੱਸੋ ਵੀ ਇਹ ਗੱਲਾਂ ਕਰਨ ਵਾਲੀਆਂ ਵਾ? ਤੇ ਜੇ ਉਦੋਂ ਦੀਦੀ ਹੁਣੀ ਆਏ ਸੀ ਤੇ ਉਹਨਾਂ ਨੂੰ ਵੀ ਵਡਿਆ ਵਡਿਆ ਕੇ ਦੱਸਦੇ ਸੀ ਵੀ ਪਤਾ ਨਹੀਂ ਕਿੱਥੇ ਜਾਂਦੀ ਆ, ਕਿੱਥੋਂ ਪ੍ਰਸ਼ਾਦ ਲਿਆਉਂਦੀ ਆ। ਮੈਂ ਕਿੱਥੇ ਜਾਣਾ ਵਾ? ਜੇ ਮੈਂ ਕਿਤੇ ਜਾਂਦੀ ਆ ਤੇ ਦੱਸ ਕੇ ਹੀ ਜਾਂਦੀ ਆ। ਮੰਮੀ ਤੇ ਐਵੇਂ ਹੀ ਗੱਲਾਂ ਕਰਦੇ ਰਹਿੰਦੇ ਆ। ਤੁਸੀਂ ਤੇ ਮੈਨੂੰ ਕਹਿੰਦੇ ਜੇ ਚੁੱਪ ਰਹਿ, ਪਰ ਮੈਂ ਕਿੰਨਾ ਕੁ ਚਿਰ ਚੁੱਪ ਰਵਾਂ? ਤੁਸੀਂ ਆਪ ਤੇ ਚਲ ਜਾਂਦੇ ਜੇ ਬਾਹਰ ਕੰਮ ਕਰਨ ਤੇ ਮੈਂ ਤੇ ਘਰ ਰਹਿਣਾ ਹੁੰਦਾ ਆ ਨਾ, ਸਾਰਾ ਦਿਨ ਨਹੀਂ ਗੱਲਾਂ ਸੁਣੀਆਂ ਜਾਂਦੀਆਂ। ਜਾਂ ਫਿਰ ਤੁਸੀਂ ਡੈਡੀ ਨਾਲ ਥੋੜੀ ਬਹੁਤੀ ਗੱਲ ਕਰ ਛੱਡੋ।
ਜੋ ਤੁਹਾਡੀ ਆਪਣੀ ਨੀਤ ਸਾਫ਼ ਹੋਣੀ ਚਾਹੀਦੀ ਹੈ। ਅਸੀਂ ਕਿਸੇ ਕੋਲ ਸੱਚੇ ਹੋ ਕੇ ਕੀ ਲੈਣਾ? ਜੇ ਮੰਮੀ ਦੀ ਸੋਚ ਇਦਾਂ ਦੀ ਆ ਤੇ ਉਹਦੇ ਨਾਲ ਤੁਹਾਨੂੰ ਤਾਂ ਕੋਈ ਫਰਕ ਨਹੀਂ ਨਾ ਪੈਣਾ ਚਾਹੀਦਾ। ਤੁਸੀਂ ਬਿਲਕੁਲ, ਮੈਂ ਤੁਹਾਨੂੰ ਉਹੀ ਗੱਲ ਬਾਰ-ਬਾਰ ਕਹਿਣ ਡਿਆ, ਟੈਨਸ਼ਨ ਨਾ ਲਿਆ ਕਰੋ। ਜੇ ਕੁਝ ਕਹਿੰਦੇ ਆ ਨਾ ਤੇ ਉਹ ਕੰਮ ਨਾ ਕਰਿਆ ਕਰੋ, ਠੀਕ ਆ? ਜਾਂ ਉਰੇ ਪਰੇ ਜੇ ਮੰਨ ਲਓ ਰੁਪਿੰਦਰ ਵਾਸਤੇ ਕੋਈ ਚੀਜ਼ ਲਿਆਉਣੀ ਆ ਤੇ ਉਹਲੇ ਪਰਦੇ ਨਾਲ ਦੇਤੀ, ਹਨਾ? ਜਾਂ ਤੇ ਹੋਵੇ ਰੁਪਿੰਦਰ ਵੀ ਸਾਡੇ ਨਾਲ ਮਾੜੀ ਹੈ, ਉਹਦੇ ਵਿਚਾਰੇ ਗੱਲ ਹੀ ਨਹੀਂ ਕਰਦੇ ਕੋਈ, ਤੇ ਅਸੀਂ ਫਿਰ ਉਹਨਾਂ ਤੋਂ ਕਿੱਦਾਂ ਪਿੱਛੇ ਹੋ ਜਾਈਏ? ਇਸ ਕਰਕੇ ਜੇ ਕੋਈ ਕੰਮ ਕਰਨਾ ਨਾ ਤੇ ਪਰਦੇ ਨਾਲ ਕਰ ਲਿਆ ਦੋਵਾਂ ਜਣੀਆਂ ਨੇ, ਮੰਮੀ ਨੂੰ ਦੱਸਿਆ ਹੀ ਨਾ, ਠੀਕ ਆ? ਤੁਸੀਂ ਹੁਣ ਕਰ ਲਓ ਕੰਮ ਆਪਣਾ, ਮੈਂ ਵੀ ਚਾਹ ਪੀ ਕੇ ਪੈਲੀਆਂ ਚੱਲ ਜਾਣਾ। ਹੂੰ।
ਚਲੋ ਠੀਕ ਜੀ।
ਹਾਂ। ਜੋਤ ਨੂੰ ਹੌਸਲਾ ਤਾਂ ਦੇਣ ਡਿਆ ਵਾਂ, ਪਰ ਇਹ ਵੀ ਆਪਣੇ ਥਾਂ ਤੇ ਸੱਚੀ ਆ। ਮੰਮੀ ਬੋਲਣ ਲੱਗਿਆ ਕੱਖ ਵੇਖਦੇ ਵੀ ਨਹੀਂਗੇ। ਕੀ ਕਰਾਂ ਹੁਣ? ਜੇ ਮੰਮੀ ਨੂੰ ਕੁਛ ਕਵਾਂ ਤੇ ਮੰਮੀ ਨੇ ਨਹੀਂ ਮੈਨੂੰ ਬੁਲਾਉਣਾ, ਤੇ ਇਹਨੂੰ ਹੌਸਲਾ ਦੇਣ ਤੇ ਕਹਿੰਦੀ ਮੇਰੇ ਕੋਲ ਗੱਲਾਂ ਨਹੀਂ ਸੁਣੀਆਂ ਜਾਂਦੀਆਂ। ਅਸੀਂ ਤੇ ਫਿਰ ਅੱਧ ਵਿੱਚ ਘਰ ਹੀ ਫਸੇ ਆ ਨਾ।
ਰੁਪਿੰਦਰ, ਕੀ ਕਰਨ ਡਈ ਤੂੰ?
ਕੁਛ ਨਹੀਂ ਮੰਮੀ ਜੀ, ਕਰਨਾ ਕੀ ਆ, ਪਾਣੀ ਦੀ ਬੜੀ ਪਿਆਸ ਲੱਗੀ ਸੀ ਤੇ ਉਹ ਪੀਣ ਆਈ ਸੀ।
ਤੂੰ ਪਾਣੀ ਆਪ ਜੋ ਪੀਣ ਆਈ ਸੀ ਤੇ ਮੈਨੂੰ ਆਵਾਜ਼ ਦਿੰਦੀ। ਦੂਜੀ ਗੱਲ ਇਹ ਆ ਵੀ ਠੰਡਾ ਪਾਣੀ ਪੀ ਲਿਆ ਵਾ। ਤੈਨੂੰ ਕਿੰਨੀ ਵਾਰ ਮੈਂ ਕਿਹਾ ਵਾ ਵੀ ਕੋਸਾ ਕਰਕੇ ਪਾਣੀ ਤੇ ਫੇਰ ਪੀਆ ਕਰ।
ਮੰਮੀ ਜੀ, ਹੈ ਤਾਂ ਸਹੀ ਆ, ਇੱਕ ਤੇ ਗਰਮੀ ਬੜੀ ਆ, ਹੈ ਨਹੀਂ ਦਿਲ ਕਰਦਾ ਗਰਮ ਪਾਣੀ ਪੀਣ ਨੂੰ, ਸਵਾਦ ਨਹੀਂ ਆਉਂਦਾ ਉਹ ਜਿਹਾ।
ਪੁੱਤ, ਦਿਲ ਤੇ ਨਹੀਂ ਕਰਦਾ, ਪਰ ਇਹਨਾਂ ਦਿਨਾਂ ਵਿੱਚ ਨਾ ਆਪਣੇ ਸਰੀਰ ਨੂੰ ਸਾਂਭੀਦਾ ਹੁੰਦਾ ਵਾ।
ਹਾਂਜੀ।
ਜੇ ਨਹੀਂ ਨਾ ਤੇ ਮੈਂ ਬੋਤਲ ਗਰਮ ਕਰਕੇ ਪਾਣੀ ਦੀ ਭਰ ਕੇ ਤੇਰੇ ਲਾਗੇ ਰੱਖ ਦਿਆ ਕਰੂੰਗੀ, ਉੱਥੋਂ ਪੀ ਲਿਆ ਕਰ।
ਮੰਮੀ ਜੀ, ਪਾਣੀ ਗਰਮ ਤੇ ਹੈਗਾ ਹੀ, ਪਰ ਮੈਂ ਠੰਡਾ ਪੀਣ ਨੂੰ ਦਿਲ ਕਰਨ ਦਿਆ ਸੀ ਮਾਸਾ, ਤਾਂ ਕਰਕੇ।
ਤੂੰ ਆਪਣਾ ਸਰੀਰ ਖਰਾਬ ਕਰ ਲੈਣਾ ਵਾ, ਪਾਣੀ ਪੀਣ ਦੀ ਤਾਂ ਗੱਲ ਕੋਈ ਨਹੀਂ ਗੀ ਹੈਗੀ।
ਚਲੋ ਕੋਈ ਗੱਲ ਨਹੀਂ ਅੰਮੀ ਜੀ, ਅੱਗੇ ਤੋਂ ਧਿਆਨ ਰੱਖੂੰਗੀ।
ਧਿਆਨ ਕੀ ਰੱਖਣਾ ਵਾ? ਉਹਨੂੰ ਸਗਾਤ ਨੂੰ ਮਾਰੀ ਹੋਣੀ ਤੂੰ ਆਵਾਜ਼, ਤੇ ਉਹਨੇ ਆਵਾਜ਼ ਨਹੀਂ ਦਿੱਤੀ ਹੋਣੀ, ਤਾਂ ਕਰਕੇ ਉੱਠ ਕੇ ਆਈ ਹੋਣੀ ਬਾਹਰ।
ਨਹੀਂ ਨਹੀਂ ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਆ।
ਉਹ ਮੈਨੂੰ ਪਤਾ ਵਾ ਉਹਦਾ।
ਮੈਂ ਉਹਨਾਂ ਨੂੰ ਆਵਾਜ਼ ਨਹੀਂ ਮਾਰੀ, ਜੇ ਮੈਂ ਮਾਰਦੀ ਉਹਨੇ ਵਿਚਾਰੇ ਨੇ ਉਸੇ ਵੇਲੇ ਆ ਜਾਣਾ ਸੀ।
ਅੱਛਾ, ਬੜੀ ਵਿਚਾਰੀ ਆ ਉਹ, ਇੰਨੀ ਉਹਦੀ ਸਾਈਡ ਨਾ ਲਿਆ ਕਰ। ਜਿੰਨੀ ਚੰਗੀ ਤੂੰ ਆਨੀ ਆ ਨਾ, ਓਨੀ ਚੰਗੀ ਹੈਗੀ ਨੀ ਗੀ ਉਹ। ਸਵੇਰ ਦਾ ਰਸੋਈ 'ਚ ਕੋਈ ਕੰਮ ਨਹੀਂ ਉਹਨੇ ਉੱਠ ਕੇ ਕੀਤਾ, ਉਹ ਤੇ ਬਹਾਨੇ ਲੱਭਦੀ ਆ ਵੀ ਰੁਪਿੰਦਰ ਉੱਠੇ ਤੇ ਇਹਦੇ ਨਾਲ ਜਿੱਦਾਂ ਰੀਸਾਂ ਕਰਾਂ। ਹੁਣ ਵੀ ਕੁੜੀ ਨੂੰ ਲੈ ਕੇ ਅੰਦਰ ਬੈਠੀ ਆ ਆਰਾਮ ਦੇ ਨਾਲ, ਕੰਮ ਕਰਨ ਦੀ ਕੋਈ ਲੋੜ ਹੀ ਨਹੀਂ ਗੀ ਉਹਨੂੰ।
ਉਹ ਨਹੀਂ ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਸੀਂ ਪਤਾ ਨਹੀਂ ਕਿਉਂ ਦਿਲ 'ਚ ਵਹਿਮ ਪਾਇਆ ਵਾ ਆਪਣੇ। ਤੇ ਮੈਨੂੰ ਦੱਸੋ, ਚੱਲੇ ਆ ਕਿਤੇ, ਤਿਆਰ ਹੋਏ ਆ?
ਉਹ ਜਾਣਾ ਮੈਂ ਕਿੱਥੇ ਆ, ਤੇਰੀ ਤਾਈ ਵੱਲ ਚੱਲੀ ਆ ਜਰੀਕ।
ਅੱਛਾ।
ਤੇ ਮੈਂ ਉੱਧਰ ਚੱਲੀ ਓ, ਤੂੰ ਜਾ ਕੇ ਆਰਾਮ ਕਰ ਲਾ, ਇਹ ਨਾ ਹੋਵੇ ਫਿਰ ਰਸੋਈ ਦੇ ਵਿੱਚ ਕੰਮ ਕਰਦੀ ਰਵੇਂ।
ਨਹੀਂ ਨਹੀਂ ਅੰਮੀ, ਮੈਂ ਚੱਲੀ ਆ ਬਸ ਉਹਦੇ ਲਾਗੇ ਅੰਗਦ ਦੇ। ਜਾਓ ਤੁਸੀਂ, ਕੋਈ ਨਹੀਂ, ਹੋ ਆਓ।
ਆਹੋ, ਆਪੇ ਆਊਗੀ ਨਾ ਤੇ ਆਣ ਕੇ ਕੰਮ ਕਰ ਲੂਗੀ, ਨਹੀਂ ਤੇ ਮੈਂ ਕਰ ਲੈਨੀ ਆਣ ਕੇ।
ਠੀਕ ਆ। ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਚੱਲੀ ਆ ਬਸ ਰੂਮ 'ਚ।
ਆਹੋ, ਚੱਲ ਫਿਰ ਅੰਦਰ।
ਦੀਦੀ ਵੀ ਵਿਚਾਰੇ ਨਾ ਸਵੇਰ ਦੇ ਲੱਗੇ ਆ, ਉਹਨਾਂ ਦੀ ਵੀ ਨਿੱਕੀ ਜਿਹੀ ਨਿਆਣੀ ਆ, ਉਹਨੂੰ ਵੀ ਸਾਂਭਣਾ, ਘਰ ਦਾ ਵੀ ਸਾਰਾ ਕਰਨਾ। ਮੰਮੀ ਨੂੰ ਪਤਾ ਨਹੀਂ ਕਿਉਂ ਨਹੀਂ ਉਹ ਚੰਗੀ ਲੱਗਦੀ ਹੈਗੀ, ਕਿਉਂ ਇਦਾਂ ਕਰਦੇ ਆ ਉਹਦੇ ਨਾਲ। ਚੱਲ ਆ ਭਾਂਡੇ ਪਏ ਆ, ਇਹਨਾਂ ਨੂੰ ਹੀ ਟੰਗ ਦਿੰਨੀ ਆ। ਮੰਮੀ ਵੇਖਾਂ ਪਹਿਲਾਂ।
ਰੁਪਿੰਦਰ।
ਹਾਂਜੀ ਦੀਦੀ।
ਉਹ ਆ ਕੀ ਕਰਨੀ ਆ?
ਦੀਦੀ ਕੁਛ ਨਹੀਂ, ਵੇਲੀ ਦਾ ਨਾ ਟਾਈਮ ਪਾਸ ਨਹੀਂ ਹੋਣ ਦਿਆ ਤੇ ਮੈਂ ਕਿਹਾ ਚੱਲ ਟੰਗ ਦਿੰਨੀ ਆ ਭਾਂਡੇ ਜਿਹੜੇ ਮਾਂਜੇ ਆ।
ਉਹ ਮੇਰੀ ਗੱਲ ਸੁਣ ਰੁਪਿੰਦਰ, ਆਹ ਕੰਮ ਨਾ ਤੂੰ ਕਰਿਆ ਕਰ, ਇਹ ਮੈਂ ਆਪੇ ਕਰ ਲੈਣੇ ਆ। ਭਾਵੇਂ ਤੇ ਤੂੰ ਆਪਣੀ ਮਰਜ਼ੀ ਨਾਲ ਇਹ ਕੰਮ ਡਈ ਆ ਨਾ ਕਰਨ, ਮੰਮੀ ਨੇ ਆ ਕੇ ਮੈਨੂੰ ਝਿੜਕਾਂ ਮਾਰਨੀਆਂ।
ਦੀਦੀ ਜੀ, ਮੈਂ ਥੋੜਾ ਕਹਿੰਦੀ ਆ ਵੀ ਤੁਸੀਂ ਕੰਮ ਨਹੀਂ ਕਰਦੇ। ਮੈਂ ਤਾਂ ਮੰਮੀ ਜੀ ਨੂੰ ਬਾਰ-ਬਾਰ ਇੱਕੋ ਗੱਲ ਕਹਿੰਦੀ ਆ ਵੀ ਦੀਦੀ ਸਾਰਾ ਕੰਮ ਮੇਰੇ ਨਾਲ ਕਰਾਉਂਦੇ ਆ, ਕਿੰਨਾ ਮੇਰਾ ਸਾਥ ਦੇਂਦੇ ਆ, ਨਾਲ ਆਪਣੀ ਕੁੜੀ ਵੀ ਤੁਸੀਂ ਸਾਂਭਣਦੇ ਆ, ਕਿੰਨਾ ਕੰਮ ਹੋ ਜਾਂਦਾ ਮੈਨੂੰ ਨਹੀਂ ਪਤਾ ਹੈਗਾ। ਤੇ ਮੈਂ ਤਾਂ ਚੱਲ ਇਹੋ ਹੀ ਸੋਚਿਆ ਵੀ ਚੱਲ ਦੀਦੀ ਭਾਂਡੇ ਸਾਫ਼ ਕਰਕੇ ਗਏ ਆ, ਚੱਲ ਮੈਂ ਟੰਗ ਦਿੰਨੀ ਆ, ਇਹ ਕਿੱਡਾ ਕੁ ਵੱਡਾ ਕੰਮ ਆ ਭਲਾ।
ਉਹ ਨਹੀਂ ਰੁਪਿੰਦਰ, ਤੂੰ ਅਜੇ ਨਾ ਕੰਮ ਕਰਿਆ ਕਰ, ਥੋੜਾ ਜਿਹਾ ਮੁੰਡਾ ਹੋਰ ਵੱਡਾ ਹੋ ਲੈਣ ਦੇ ਤੇ ਫਿਰ ਭਾਵੇਂ ਸਾਰਾ ਕੰਮ ਕਰ ਲਿਆ ਕਰੀਂ। ਆਹ ਕੰਮ ਮੈਂ ਕਰ ਲਿਆ ਕਰਨੇ ਆ ਰੁਪਿੰਦਰ, ਤੂੰ ਨਾ ਅਜੇ ਖੇਚਲ ਕਰਿਆ ਕਰ, ਐ ਮੈਨੂੰ ਫਿਰ ਤੋਂ ਝਿੜਕਾਂ ਪਵਾਏਂਗੀ।
ਉਹ ਦੀਦੀ ਕਿਉਂ ਇਦਾਂ ਸੋਚਦੇ ਹੁੰਦੇ ਆ? ਜਾਓ, ਅੰਗਦ ਨਾ ਅੰਦਰ ਖੇਡਣ ਦਿਆ ਵਾ, ਉਹਦੇ ਲਾਗੇ ਜਾਓ, ਉਹਨੂੰ ਘੜੀ ਖਿਡਾਓ, ਨਾਲੇ ਏਸੀ ਲੱਗਾ ਵਾ, ਘੜੀ ਰੈਸਟ ਕਰ ਲਓ। ਕੋਈ ਨਹੀਂ, ਸਾਰਾ ਦਿਨ ਤੁਸੀਂ ਕੰਮ ਕਰਨਾ ਵਾ ਨਾ।
ਜੇ ਮੰਮੀ ਨੇ ਮੈਨੂੰ ਵੇਖ ਲਿਆ ਨਾ ਉੱਥੇ, ਉਹਨਾਂ ਮੇਰੀ ਉਹ ਲਾਹ ਪਾ ਕਰਨੀ ਜਿਹੜੀ ਕਿਸੇ ਨੇ ਕੀਤੀ ਨਾ ਹੋਵੇ।
ਕੋਈ ਗੱਲ ਨਹੀਂ, ਜਦੋਂ ਮੰਮੀ ਆ ਜਾਣਗੇ ਨਾ, ਮੈਂ ਧਿਆਨ ਰੱਖ ਲੂੰਗੀ, ਮੈਂ ਤੁਹਾਨੂੰ ਉਸੇ ਵੇਲੇ ਦੱਸ ਦੂੰਗੀ। ਦੀਦੀ, ਮੰਮੀ ਉੱਦਾਂ ਵੀ ਨਾ ਤਾਈ ਘਰੇ ਗਏ ਆ, ਉਹਨਾਂ ਨੂੰ ਆਉਂਦਿਆਂ ਟਾਈਮ ਲੱਗ ਜਾਣਾ ਵਾ। ਜਾਓ ਤੁਸੀਂ ਉਹਨੂੰ ਖਿਡਾਓ ਅੰਗਦ ਨੂੰ।
ਚੱਲ ਤੂੰ ਵੀ ਆ ਛੇਤੀ ਆ ਜੀ, ਮੇਰਾ ਬਹੁਤ ਬੜੀ ਗਰਮੀ ਆ।
ਕੋਈ ਗੱਲ ਨਹੀਂ, ਮੈਂ ਬਸ ਟੰਗਣੀ ਆ ਦੀਦੀ, ਇਹ ਕਿੱਡਾ ਕੁ ਵੱਡਾ ਕੰਮ ਆ ਭਲਾ।
ਆ ਜਾ ਫਿਰ ਛੇਤੀ ਛੇਤੀ ਆ, ਮੈਨੂੰ ਝਿੜਕਾਂ ਨਾ ਪਵਾਈ।
ਜਾਓ ਤੁਸੀਂ ਜਾਓ, ਕੋਈ ਨਹੀਂ।
ਮੰਮੀ ਨੇ ਵੀ ਨਾ ਪਤਾ ਨਹੀਂ ਇਹਨਾਂ ਉੱਤੇ ਕੀ ਡਰ ਬਣਾਇਆ ਵਾ, ਪਤਾ ਨਹੀਂ ਕਿੰਨਾ ਕੁ ਡਰ ਪਾਇਆ, ਵਿਚਾਰੇ ਇੱਕੋ ਗੱਲ ਹੀ ਕਰੀ ਜਾਂਦੇ ਆ। ਜੇ ਕਿਤੇ ਇਹਦੀ ਥਾਂ ਤੇ ਮੈਂ ਹੁੰਨੀ ਨਾ ਤੇ ਠੋਕ ਕੇ ਜਵਾਬ ਦੇਣੇ ਸੀ ਗਾੜੀਓਂ, ਫਿਰ ਮੰਮੀ ਨੂੰ ਪਤਾ ਲੱਗਣਾ ਸੀ। ਭਲਮਾਨਸੀ ਦਾ ਜ਼ਮਾਨਾ ਹੀ ਹੈ ਨਹੀਂ ਆ ਵੀ ਜੇ ਉਹ ਵਿਚਾਰੀ ਚੁੱਪ ਕੀਤੀ ਆ, ਉਹਦਾ ਨਜਾਇਜ਼ ਫਾਇਦਾ ਉਠਾਉਂਦੇ ਆ ਗਾੜੀਓਂ। ਸਮਝਾਉਣੀ ਤੇ ਬਥੇਰਾ ਵਾ ਇਹਨੂੰ ਵੀ, ਪਰ ਨਾ ਸੁਭਾਅ ਹੀ ਇਦਾਂ ਦਾ ਵਿਚਾਰੀ ਦਾ, ਚੁੱਪ ਕੀਤੀ ਰਹਿੰਦੀ ਆ ਗਾੜੀਓਂ, ਪਰ ਕਿੰਨਾ ਕੁ ਚਿਰ।
ਯਾਰ ਆ ਕੇ ਨਾ ਤੇ ਘਰੋਂ ਲੈ ਜਾਓ ਮੈਨੂੰ। ਉਹ ਕਿਤੇ ਟਾਈਮ ਲੱਗ ਚੱਲਿਆ, ਆ ਜਾਓ 10 ਮਿੰਟ। ਚੰਗਾ।
ਵੇ ਦਲਜੀਤ, ਕਿਹਦਾ ਫੋਨ ਆਉਣ ਡਿਆ?
ਮੁੰਡੇ ਦਾ, ਅੰਮੀ, ਯਾਰ ਦੋਸਤ ਦਾ।
ਯਾਰ ਦੋਸਤ ਤੇਰੇ ਵਿਹਲੇ ਆ ਤੇ ਤੂੰ ਵੀ ਨਾ ਮਗਰ ਤੁਰਿਆ ਫਿਰਦਾ ਉਹਨਾਂ ਦੇ। ਤੈਨੂੰ ਉਦੋਂ ਵੀ ਕਿਹਾ ਸੀ ਵੀ ਕਿਤੇ ਕੰਮ ਧੰਦਾ ਕੋਈ ਕਰ ਲਾ।
ਮੰਮੀ, ਐਵੇਂ ਨਾ ਉਹਨਾਂ ਨੂੰ ਮਾੜਾ ਨਾ ਬੋਲਦੇ ਰਿਹਾ ਕਰੋ, ਚੰਗੇ ਭਲੇ ਮੁੰਡੇ ਆ ਉਹ।
ਮਾੜਾ ਨਾ ਬੋਲਦੇ ਰਿਹਾ ਕਰੋ। ਕੰਮ ਧੰਦਾ ਉਹਨਾਂ 'ਚ ਕਿਹੜਾ ਕਰਨ ਡਿਆ? ਸਾਰੇ ਵਿਹਲੇ ਆ, ਜੁੰਡਲੀ ਬਣਾ ਕੇ ਤੇ ਬਹਿ ਜਾਂਦਾ ਚੌਂਕ 'ਚ।
ਚੰਗੇ ਭਲੇ ਘਰਾਂ ਦੇ ਉਹ, ਐਵੇਂ ਨਾ ਮਾੜਾ ਬੋਲਿਆ ਕਰੋ ਤੁਸੀਂ ਉਹਨਾਂ ਨੂੰ।
ਵੇ ਚੰਗੇ ਭਲੇ ਘਰਾਂ ਦੇ ਜਿਹੜੇ ਮੁੰਡੇ ਨਾ ਅੱਜ ਕੱਲ੍ਹ, ਉਹ ਵੀ ਨਸ਼ਿਆਂ ਤੇ ਲੱਗੇ ਆ। ਸਾਨੂੰ ਤੇ ਇਹ ਡਰ ਆ ਕਿ ਤੈਨੂੰ ਨਾ ਲਾ ਦੇਣ ਨਾਲ ਹੀ।
ਉਹ ਕੋਈ ਨਹੀਂ ਇਦਾਂ ਦਾ, ਉਦਾਂ ਖਾਣ ਪੀਣ ਚੱਲ ਜਾਂਦੇ ਆਪਾਂ, ਤੁਸੀਂ ਪਤਾ ਨਹੀਂ ਕੀ ਸੋਚੀ ਜਾਂਦੇ ਹੋ।
ਡੈਡੀ ਤੇਰੇ ਉਦੋਂ ਕਹਿਣ ਡੇ ਸੀ ਨਾ ਵੀ ਕੋਈ ਕੰਮ ਧੰਦਾ ਖੋਲ ਲਾ, ਤੇ ਤੂੰ ਉਦੋਂ ਨਹੀਂ ਗੱਲ ਸੁਣੀ ਸਾਡੀ।
ਕੰਮ ਧੰਦਾ ਪਤਾ ਨਹੀਂ ਕੀ ਖੋਲ ਦੇਣਾ ਤੁਸੀਂ ਮੈਨੂੰ।
ਉਹ ਕਿਤੇ ਆਰੇ ਲੱਗ ਜਾ ਚੰਗੀ ਤਰ੍ਹਾਂ। ਮੇਰੀ ਸੁਣ ਗੱਲ, ਖਰਚੇ ਕੱਲ ਨੂੰ ਨਾ ਹੋਰ ਵਧਣੇ ਆ।
ਯਾਰ ਇੰਨੀ ਪੈਲੀ ਆ, ਕਿੱਥੇ ਲੈ ਕੇ ਜਾਣੀ ਆ?
ਪੈਲੀ ਤੇਰੀ ਰਹਿਣੀ ਆ, ਅਸੀਂ ਕਿਤੇ ਨਹੀਂ ਲੈ ਜਾਣੀ, ਪਰ ਕੰਮ ਜਿਹੜਾ ਨਾ ਖੋਲਿਆ ਹੋਵੇ ਉਹਦਾ ਵਾਧਾ ਹੀ ਹੁੰਦਾ ਆ।
ਮੰਮੀ, ਜਦੋਂ ਟਾਈਮ ਆਊਗਾ ਨਾ, ਕੋਈ ਨਾ ਕੋਈ ਕੰਮ ਮੈਂ ਕਰ ਲੂੰਗਾ ਆਪੇ ਹੀ।
ਖਰੇ ਕਦੋਂ ਟਾਈਮ ਆਉਣਾ ਤੇਰਾ।
ਘੁੰਮਣ ਫਿਰਨ ਦੇ ਮੇਰੇ ਦਿਨ
ਅੱਜ ਅਸੀਂ ਕਹਿਣ ਡੇ ਨਾ, ਤੂੰ ਸਾਡਾ ਕਹਿਣਾ ਨਹੀਂ ਮੰਨਣ ਡਿਆ, ਤੇ ਕੱਲ ਤੂੰ ਵੇਖੀਂ ਰੋਣਾ ਆ। ਤੂੰ ਮੁੜ ਕੇ ਆਪ ਕਹਿਣਾ ਆ ਦੋਵਾਂ ਜੀਆਂ ਨੇ ਵੀ ਸਾਨੂੰ ਕੋਈ ਕੰਮ ਖੋਲ ਕੇ ਦਿਓ, ਤੇ ਉਦਾਂ ਤੁਹਾਡੀ ਅਸੀਂ ਨਹੀਂ ਸੁਣਨੀ।
ਉਹ ਚੰਗਾ ਬਾਬਾ, ਆਪਾਂ ਨਹੀਂ ਕਹਿੰਦੇ, ਠੀਕ ਹੈ ਨਾ?
ਕਹਿੰਦੇ ਨਹੀਂਗੇ ਵੀ ਜਿਹੜਾ ਰਿਸ਼ਤਾ ਆ ਨਾ, ਉਹ ਵੀ ਸਾਡੇ ਮੂੰਹ ਨੂੰ ਹੀ ਹੋ ਗਿਆ ਆ। ਜਿੱਦਾਂ ਤੂੰ ਵਿਹਲਾ ਹਾਂ ਨਾ, ਰਿਸ਼ਤਾ ਨਹੀਂ ਕਿਸੇ ਨੇ ਕਰਨਾ। ਅਜੇ ਤਾਂ ਕੁੜੀ ਚੰਗੀ ਆ। ਤੂੰ ਮੇਰੀ ਸੁਣ ਲੈ ਗੱਲ, ਕੱਲ ਨੂੰ ਤੂੰ ਸਾਨੂੰ ਹੋਰ ਲਾਮਾ ਮਿਹਣਾ ਨਾ ਕੋਈ ਦਵਾਵੀਂ। ਉਹ ਮੈਨੂੰ ਦੱਸਣ ਡਈ ਵੀ ਮੈਨੂੰ ਦਬਕੇ ਮਾਰਦਾ ਆ, ਤੇ ਮੈਂ ਤੇਰੇ ਕੰਨ ਖਿੱਚ ਦੇਣੇ ਚੰਗੀ ਤਰ੍ਹਾਂ।
ਮੰਮੀ, ਮੈਂ ਉਹਨੂੰ ਕੀ ਕਹਿਤਾ ਵਾ? ਐਵੇਂ ਤੁਹਾਡੇ ਕੰਨ ਭਰਦੀ ਰਹਿੰਦੀ ਆ। ਨਾ ਮੈਂ ਉਹਨੂੰ ਕੁਝ ਕਿਹਾ ਵਾ ਤੇ ਨਾ ਮੈਂ ਕਹਿਣਾ ਵਾ।
ਵੇ ਕਹਿੰਦਾ ਤੂੰ ਕੀ ਨਹੀਂ ਉਹਨੂੰ? ਜੇ ਉਹ ਦੱਸ ਦਿੰਦੀ ਆ ਤੇ ਉਹ ਮਾੜੀ ਆ।
ਉਹ ਐਵੇਂ ਗੱਲ ਗੱਲ ਤੇ ਟੋਕਦੀ ਰਹਿੰਦੀ ਆ। ਉਹਦਾ ਫਰਜ਼ ਬਣਦਾ ਵਾ ਮੈਂ ਜਿੱਥੇ ਮਰਜ਼ੀ ਜਾਵਾਂ।
ਫਰਜ਼ ਹੁਣ ਉਹਦਾ ਹੀ ਬਣਦਾ ਆ? ਬਣਦਾ ਨਹੀਂਗਾ ਫਰਜ਼।
ਮੇਰੇ ਮਾਂ ਪਿਓ ਹੈਗੇ ਨਾ ਰੋਕਣ ਨੂੰ ਮੈਨੂੰ।
ਤੇ ਤੂੰ ਮਾਂ ਪਿਓ ਦੀ
ਉਹਨੂੰ ਸਮਝਾ ਲਿਓ ਚੰਗੀ ਤਰ੍ਹਾਂ ਨੂੰ, ਮੈਨੂੰ ਰੋਕਿਆ ਨਾ ਕਰੇ ਕਿਤੇ ਜਾਣ ਤੋਂ।
ਤੂੰ ਕਹਿਣਾ ਮੰਨ ਲਾ, ਤੇਰੇ ਵਾਸਤੇ ਚੰਗੀ ਗੱਲ ਈ ਓ। ਕੋਈ ਸਾਡੀ ਸੁਣ ਲਿਆ ਕਰ, ਕੋਈ ਉਹਦੀ ਸੁਣ ਲਿਆ ਕਰ। ਅੱਜ ਯਾਰਾਂ ਦੋਸਤਾਂ ਤੇਰੇ ਕੰਮ ਨਹੀਂ ਆਉਣਾ।
ਮੈਂ ਚੱਲਿਆ ਵਾਂ ਸ਼ਹਿਰ, 2-3 ਘੰਟੇ ਤੱਕ ਆ ਜਾਊਂਗਾ। ਐਵੇਂ ਨਾ ਪਿੱਛੇ ਫੋਨ ਕਰੀ ਜਾਇਓ।
ਵੇ ਹੱਦ ਹੋ ਗਈ ਤੇਰੀ, ਮੱਥਾ ਤੇਰੇ ਨਾਲ ਮਾਰਨ ਡਈ, ਤੇਰੇ ਤੇ ਕੋਈ ਅਸਰ ਨਹੀਂ ਹੈਗਾ ਫੇਰ। ਆਉਂਦਾ ਤੇਰਾ ਪਿਓ, ਦੱਸਨੀ ਉਹਨੂੰ। ਕੀ ਕਰਾਂ ਇਸ ਮੁੰਡੇ ਦਾ?
ਮੇਰੀ ਗੱਲ ਸੁਣਿਓ, ਤੁਸੀਂ ਹੁਣ ਕਿੱਥੇ ਚੱਲੇ ਆ?
ਮੇਰੀ ਗੱਲ ਸੁਣ ਸੰਦੀਪ, ਸਾਰੇ ਟੱਬਰ ਨੂੰ ਦੱਸਣਾ ਜ਼ਰੂਰੀ ਆ? ਕੱਲੇ ਕੱਲੇ ਜਾਣੇ ਨੂੰ ਦੱਸ ਕੇ ਜਾਇਆ ਕਰਾਂ ਕਿੱਥੇ ਚੱਲਿਆ ਮੈਂ?
ਤੇ ਜੇ ਪੁੱਛ ਹੀ ਲਿਆ ਤੇ ਫਿਰ ਕੀ ਹੋ ਗਿਆ ਵਾ? ਮਾੜੇ ਕੰਮ ਲਈ ਕਹਿਣ।
ਪਹਿਲਾਂ ਮੰਮੀ ਪੁੱਛੀ ਜਾਣ ਡੇ ਸੀ, ਹੁਣ ਤੂੰ ਆ ਗਈ ਆ।
ਤੇ ਉਹਨਾਂ ਦਾ ਫਰਜ਼ ਹੈ ਪੁੱਛਣ ਦਾ। ਤੁਸੀਂ ਮੂੰਹ ਚੁੱਕਦੇ ਬਾਹਰ ਨੂੰ ਤੁਰ ਪੈਂਦੇ ਆ।
ਤੇ ਮੰਮੀ ਕੋ ਪੁੱਛ ਲੈਂਦੀ ਕਿੱਥੇ ਗਏ ਆ।
ਉਹ ਕੋਈ ਕੰਮ ਧੰਦਾ ਕਰ ਲਓ, ਤੁਹਾਡੇ ਕੰਮ ਆਊਗਾ। ਯਾਰਾਂ ਦੋਸਤਾਂ ਨੇ ਕੰਮ ਨਹੀਂ ਆਉਣਾ ਹੈਗਾ।
ਆਪਣੇ ਕੰਮ ਨਾਲ ਮਤਲਬ ਰੱਖਿਆ ਕਰ, ਠੀਕ ਹੈ ਨਾ? ਆਪਣੇ ਕੰਮ ਨਾਲ ਨਾ ਮਤਲਬ ਰੱਖਿਆ ਕਰ, ਮੇਰੇ ਕੰਮ ਨਾਲ ਤੈਨੂੰ ਕੋਈ ਮਤਲਬ ਨਹੀਂ ਆ, ਜਿੱਥੇ ਮਰਜ਼ੀ ਜਾਵਾਂ ਮੈਂ।
ਮੇਰੇ ਵੱਲੋਂ ਜਿੱਥੇ ਮਰਜ਼ੀ ਜਾਇਆ ਕਰੋ, ਉਹ ਤੁਹਾਡੇ ਵਾਸਤੇ ਮਾੜਾ ਥੋੜੀ ਸੋਚਣ ਡੇ ਆ। ਉਹ ਇਹੀ ਕਹਿਣ ਡੇ ਆ ਕਿ ਚਲੋ ਦੁੱਖ ਸੁੱਖ ਫੋਲ ਲਿਆ ਕਰੋ, ਨਹੀਂ ਕੋਈ ਕੰਮ ਕਰਨਾ। ਦੋਸਤ ਕੀ ਪਤਾ ਕਿੱਦਾਂ ਦੇ ਆ, ਸ਼ਾਮਾਂ ਨੂੰ ਤੁਸੀਂ ਘਰ ਆਉਂਦੇ ਬਾਅਦ ਚ।
ਉਹ ਮੈਨੂੰ ਪਤਾ ਵਾ ਮੇਰੇ ਯਾਰ ਮਿੱਤਰ ਕਿੱਦਾਂ ਦੇ ਆ, ਨਾ ਤੈਨੂੰ ਦੱਸਣ ਦੀ ਲੋੜ ਵਾ ਤੇ ਨਾ ਪੁੱਛਣ ਦੀ, ਸੁਣਿਆ ਨਾ?
ਤੇ ਔਖੇ ਕਾਹਤੋਂ ਹੋਣ ਡੇ ਆ? ਪਿਆਰ ਨਾਲ ਹੀ ਪੁੱਛਿਆ ਨਾ ਮੈਂ।
ਜਾ ਕੇ ਤੇ ਆਪਣਾ ਕੰਮ ਕਰ, ਠੀਕ ਹੈ ਨਾ?
ਮੂੰਹ ਚੁੱਕਦੇ ਆ ਤੇ ਬਾਹਰ ਨੂੰ ਤੁਰ ਪੈਂਦੇ ਆ। ਇੰਨਾ ਨਹੀਂ ਕਿ ਚੱਲ ਮੈਂ ਕੋਈ ਕੰਮ ਵੱਲ ਧਿਆਨ ਦੇਵਾਂ। ਦੱਸੋ, ਮੰਮੀ ਡੈਡੀ ਤੇ ਮਾੜਾ ਥੋੜੀ ਸੋਚਣ ਡੇ ਇਹਨਾਂ ਦਾ, ਚੰਗਾ ਹੀ ਸੋਚਣ ਡੇ ਆ ਕਿ ਚੱਲ ਕਿਸੇ ਕੰਮ ਲੱਗ ਜਾਣਗੇ, ਆਰੇ ਲੱਗ ਜਾਣਗੇ ਨਾਲੇ। ਕੀ ਪਤਾ ਦਿਮਾਗ ਕਿੱਥੇ ਰਹਿੰਦਾ ਇਹਨਾਂ ਦਾ।
ਅਗਮ ਖੇਡਣ ਡਿਆ ਪੁੱਤ? ਅੰਗਦ ਤੇ ਸੌਂ ਗਿਆ ਆ ਲੱਗਦਾ। ਚੱਲ ਸੁੱਤਾ ਹੀ ਰਹਿੰਦੇ ਕਿਹੜੀ। ਰੁਪਿੰਦਰ ਦੀ ਝੋਲੀ 'ਚ ਨਾ ਰੱਬ ਨੇ ਕਿੰਨੀ ਸੋਹਣੀ ਦਾਤ ਪਾਈ ਆ। ਮੈਂ ਤੇ ਕਹਿੰਦੀ ਆ ਉਹ ਵਿਚਾਰੀ ਹਮੇਸ਼ਾ ਇਦਾਂ ਹੀ ਹੱਸਦੀ ਖੇਡਦੀ ਰਵੇ ਤੇ ਉਹਦੀ ਵੀ ਜ਼ਿੰਦਗੀ ਵਿਚਾਰੀ ਦੀ ਸਫਲ ਹੋ ਜੇ। ਇਹਨਾਂ ਨੂੰ ਪਾਲਣਾ ਕਿਹੜਾ ਸੌਖਾ ਵਾ, ਦਿਨ ਰਾਤ ਇੱਕ ਕਰਨਾ ਪੈਂਦਾ ਇਹਨਾਂ ਪਿੱਛੇ। ਚੱਲ ਇਹ ਆ ਵੀ ਰੱਬ ਇਹਨਾਂ ਚੀਜ਼ਾਂ ਤੋਂ ਨਾ ਕਿਸੇ ਨੂੰ ਵਾਂਝਾ ਰੱਖੇ, ਸਾਰਿਆਂ ਦੀਆਂ ਹੀ ਝੋਲੀਆਂ ਭਰੇ। ਇਹਨਾਂ ਵੱਲ ਵੇਖ ਕੇ ਤੇ ਚਾਅ ਹੀ ਵੱਖਰਾ ਜਿਹਾ ਚੜ ਜਾਂਦਾ ਆ।
ਆ ਜਾਓ ਇੱਥੇ ਬੈਨੇ, ਮਹਾ ਹੀ ਟਾਈਮ ਲੱਗਾ ਕਿਤੇ।
ਟਾਈਮ ਫਿਰ ਭੈਣ ਜੀ ਤੁਹਾਨੂੰ ਪਤਾ ਹੀ ਆ, ਬੱਚਿਆਂ ਵਾਲੇ ਘਰ ਇਦਾਂ ਹੀ ਆ ਨਾ।
ਤਾਂ ਹੋ ਜਾਓ ਉੱਪਰ ਚੰਗੀ ਤਰ੍ਹਾਂ।
ਤੇ ਉਹ ਸੰਦੀਪ ਕੀ ਡਈ ਆ ਕਰਨ?
ਸੰਦੀਪ ਵੀ ਕਰਕੇ ਹਟੀ ਕੰਮ ਧੰਦਾ।
ਅੱਛਾ ਅੱਛਾ, ਠੀਕ ਠੀਕ ਆ।
ਹਾਂ,
ਐ ਵੇਲੇ ਕੰਮ ਧੰਦਾ ਹੀ ਕਰਨਾ ਫਿਰ।
ਆ ਫਿਰ ਲੰਮੇ ਪੈ ਗਈ ਘੜੀ ਹੁਣ।
ਆਰਾਮ ਵੀ ਕਰਨਾ ਹੀ ਹੁੰਦਾ, ਗਰਮੀ ਬੜੀ ਆ।
ਹਾਂ ਹਾਂ, ਇਹ ਤੇ ਹੈ।
ਦਲਜੀਤ ਗਿਆ ਕਿਤੇ?
ਦਲਜੀਤ ਕਿਤੇ ਬਾਹਰ ਹੀ ਆਪਣੇ ਯਾਰਾਂ ਦੋਸਤਾਂ ਨੇ ਕਿ ਜਿਹੜਾ ਨੂੰ ਕੰਮ ਆ।
ਅੱਛਾ ਅੱਛਾ। ਵੇਖ ਲਓ ਭੈਣ ਜੀ, ਉਹਦਾ ਇੱਕ ਗੱਲ ਵਾ ਵੀ ਰੁਪਿੰਦਰ ਦੇ ਮੁੰਡੇ ਆ ਤੇ ਮੈਂ ਬੜੀ ਖੁਸ਼ ਵਾਂ। ਚਲੋ ਮਹਾਰਾਜ ਨੇ ਨਾ ਰੁਪਿੰਦਰ ਦੀ ਤੇ ਲਵਲੀ ਦੀ ਸੁਣ ਲਈ ਆ, ਮਹਾਰਾਜ ਨੇ ਹੀਰਿਆਂ ਵਰਗੇ ਪੁੱਤ ਦੇਤੇ ਆ, ਮੈਂ ਬੜੀ ਖੁਸ਼ ਵਾਂ। ਉਹ ਦੂਜੀ ਆ ਸਗਾਤ ਜੀ, ਉਹਨੇ ਕੁੜੀ ਜੰਮੀ ਆ, ਸਾਰਾ ਦਿਨ ਉੱਤੇ ਹੀ ਰਹਿੰਦੀ ਆ, ਕਦੀ ਸਿਰ ਵਾਹ ਦੇ, ਕਦੀ ਉਹਨੂੰ ਰੋਟੀ ਖਵਾਲਣ ਡੈ ਪਏ, ਕਦੀ ਉਹਨੂੰ ਨਵਾਲਣ ਡੈ ਪਏ, ਕੰਮ ਵੱਲ ਤੇ ਧਿਆਨ ਹੀ ਨਹੀਂ ਕਰਦੀ। ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਸਾਰਾ ਦਿਨ ਨਾ ਉਹਦੇ ਦੁਆਲੇ ਫੁੰਮਣੀਆਂ ਪਾਉਂਦੇ ਫਿਰਨਾ ਵਾ। ਚੱਲ ਮੁੰਡਾ ਹੋਵੇ ਫੇਰ ਤਾਂ ਸੌ ਚਾਰ ਰੀਝਾਂ ਬੰਦਾ ਕਰਦਾ ਵਾ।
ਵੀ ਕੱਲ ਨੂੰ ਵੱਡਾ ਹੋਊਗਾ, ਕਿਤੇ ਬਾਹਰ ਅੰਦਰ ਜਾਊਗਾ ਤਾਂ ਕੁੜੀ ਨੇ ਵਿਆਹ ਹੀ ਜਾਣਾ ਤੇ ਬਗਾਨੇ ਘਰ ਚਲ ਜਾਣਾ, ਉਹਦਾ ਇੱਥੇ ਕੀ ਰਹਿਣਾ?
ਉਹ ਐਵੇਂ ਇਦਾਂ ਨਾ ਸੋਚਿਆ ਕਰ, ਆਪੇ ਪਰਮਾਤਮਾ ਉਹਨਾਂ ਦੀ ਸੁਣ ਲਊਗਾ। ਗੱਲ ਸੁਣ ਮੇਰੀ, ਹੁਣ ਸਾਡਾ ਮੁੰਡਾ ਹੈ ਹੀ ਹੈ ਨਾ, 100 ਵਾਰੀ ਇਹਨੂੰ ਕਿਹਾ ਵੀ ਕੋਈ ਕੰਮ ਧੰਦੇ ਲੱਗ ਜਾ, ਕਿਤੇ ਆਖੇ ਨਹੀਂ ਗਾ ਲੱਗਦਾ। ਅਸੀਂ ਘੱਟ ਦੁਖੀ ਆ? ਕਿਤੇ ਸਾਡੇ ਵੱਲ ਹੀ ਵੇਖ ਲੈ। ਉਹ ਧੀਆਂ ਫਿਰ ਵੀ ਨਾ ਮਾਪਿਆਂ ਦਾ ਦੁੱਖ ਸੁੱਖ ਵੰਡਾਉਂਦੀਆਂ ਨੇ। ਅੱਜ ਕੱਲ੍ਹ ਨਾ ਧੀਆਂ ਪੁੱਤਾਂ 'ਚ ਫਰਕ ਨਹੀਂ ਕਰਨਾ ਚਾਹੀਦਾ, ਧੀਆਂ ਵੀ ਬਰਾਬਰ ਹੀ ਨੇ ਮੁੰਡਿਆਂ ਦੇ। ਤੂੰ ਹੁਣ ਆਪ ਸਿਆਣੀ ਆ, ਪੜ੍ਹ ਲਿਖ ਕੇ ਕਿੱਡੀਆਂ ਕਿੱਡੀਆਂ ਨੌਕਰੀਆਂ ਤੇ ਲੱਗੀਆਂ ਨੇ ਕੁੜੀਆਂ। ਤੂੰ ਐਵੇਂ ਨਾ ਸੋਚਿਆ ਕਰ ਉਹਨਾਂ ਬਾਰੇ ਇੰਨਾ, ਸਭ ਕੁਝ ਠੀਕ ਹੋ ਜਾਣਾ, ਪਰਮਾਤਮਾ ਨੇ ਉਹਨਾਂ ਨੂੰ ਵੀ ਜੀ ਦੇ ਦੇਣਾ ਆ।
ਹੁਣ ਵੀ ਭੈਣ ਜੀ ਰੁਪਿੰਦਰ ਨਾਲ ਨਾ ਜਿੱਦਾਂ ਰੀਸਾਂ ਕਰਦੀ ਰਹਿੰਦੀ ਆ ਵੀ ਉੱਠੇ ਤੇ ਰਸੋਈ ਦਾ ਕੋਈ ਕੰਮ ਕਰੇ। ਅਜੇ ਉਹ ਛਿਲੇ ਵਿੱਚ ਵਾ। ਮੈਂ ਕਹਿੰਨੀ ਆ ਚੱਲ ਪਾਣੀ ਪੂਣੀ ਵਿੱਚ ਹੱਥ ਨਾ ਮਾਰਿਆ ਕਰ, ਕੋਈ ਗੱਲ ਨਹੀਂ, ਮੁੜ ਕੇ ਕੰਮ ਹੀ ਕਰਨਾ ਵਾ। ਜੇ ਨਹੀਂ ਉਹ ਤੇਰੇ ਆਖੇ ਲੱਗਦੀ, ਮੈਨੂੰ ਆਵਾਜ਼ ਮਾਰ ਲਈ, ਮੈਂ ਆਪੇ ਕਰ ਲਿਆ ਕਰੂੰਗੀ। ਹੁਣ ਇੱਧਰ ਨੂੰ ਆਉਣ ਲੱਗੀ ਹਾਂ ਤੇ ਕਹਿ ਕੇ ਆਈ ਹਾਂ, ਮੈਂ ਕਿਹਾ ਇਹ ਨਾ ਹੋਵੇ ਤੂੰ ਵੇਖੇ ਪਿਓ ਨੂੰ ਗਈ ਆ ਮੰਮੀ ਤੇ ਮੈਂ ਦਵਾ ਦਵਾ ਰਸੋਈ 'ਚ ਕੰਮ ਕਰਨ ਲੱਗ ਪਾਂ। ਭੈਣ ਜੀ ਹੁਣ ਤੇ ਕੋਈ ਨਹੀਂ, ਤੱਤੇ ਤੱਤੇ ਘਾਹ, ਮੁੜ ਕੇ ਬੰਦਾ ਔਖਾ ਹੁੰਦਾ ਵਾ। ਇਹ ਸਰੀਰ ਆਪਣਾ ਹੀ ਆ, ਜਿੰਨਾ ਸਾਂਭ ਲਓ ਓਨਾ ਹੀ ਚੰਗਾ ਵਾ।
ਇਹ ਗੱਲ ਨਾ ਜੋਤ ਵਾਸਤੇ ਵੀ ਗਲਤ ਆ। ਅੱਜ ਕਰੂਗੀ ਘਰ 'ਚ ਕੰਮ ਤੇ ਕੱਲ ਨੂੰ ਉਹਦੀ ਵਾਰੀ ਵੀ ਤੇ ਆਉਣੀ ਆ, ਉਹ ਵੀ ਕਰਾਊਗੀ ਨਾਲ ਹੀ। ਇਹ ਗੱਲ ਤੇ ਜੋਤ ਗਲਤ ਆ। ਤੂੰ ਸਗੋਂ ਆਪ ਸਮਝਾਇਆ ਕਰ ਉਹਨੂੰ ਵੀ ਤੂੰ ਇਦਾਂ ਨਹੀਂ ਇਦਾਂ ਕੰਮ ਕਰਿਆ ਕਰ, ਤੇਰੀ ਦਰਾਣੀ ਜਠਾਣੀ ਨੂੰ ਅੜ ਕੇ ਤੇਰੇ ਆਖੇ ਲੱਗਣਾ ਆ, ਕੱਲ ਨੂੰ ਹੋਰ ਕਿਤੇ ਜਾ ਆਖੇ ਲੱਗਦਾ ਆ?
ਭੈਣ ਜੀ ਸਮਝਾਵਾਂ ਤੇ ਮੈਂ ਤਾਂ ਹੀ ਨਾ ਜੇ ਉਹ ਨਿਆਣੀ ਹੋਵੇ ਤੇ। ਉਹ ਤਾਂ ਕਹਿੰਦੀ ਆ ਵੀ ਮੈਂ ਤੁਹਾਡੇ ਨਾਲੋਂ ਵੀ ਸਿਆਣੀ ਆ, ਸਾਰੀਆਂ ਅਕਲਾਂ ਮੈਨੂੰ ਹੈਗੀਆਂ ਵਾ, ਸਮਝਾਉਣ ਦੀ ਕੋਈ ਲੋੜ ਨੀ ਗੀ। ਮੈਂ ਫਿਰ ਚੁੱਪ ਕੀਤੀ ਰਹਿੰਦੀ ਆ, ਚੱਲ ਜੇ ਸਿਆਣੀ ਆ ਤਾਂ ਸਿਆਣੀ ਬਣੀ ਰਹਿ, ਤੇ ਉਹਨੂੰ ਤੱਤਾ ਠੰਡਾ ਮੈਂ ਆਪ ਦੇ ਦਿੰਨੀ ਆ, ਹੋਰ ਫਿਰ ਮੈਂ ਕੀ ਕਰਨਾ ਵਾ?
ਨਹੀਂ ਨਹੀਂ, ਸਾਂਭ ਸੰਭਾਲ ਉਹਦੀ ਤੂੰ ਆਪ ਕਰ ਲਿਆ ਕਰ। ਜੇ ਨਹੀਂ ਨਾ ਆਖੇ ਲੱਗਦੀ, ਕੋਈ ਗੱਲ ਨਹੀਂ, ਜੇ ਕਿਤੇ ਮੇਰੇ ਲਾਗੇ ਵੀ ਆਊਗੀ ਮੈਂ ਵੀ ਸਮਝਾਉਂਗੀ ਵੀ ਇਦਾਂ ਨਹੀਂ ਇਦਾਂ ਕੰਮ ਕਰਿਆ ਕਰ।
ਭੈਣ ਜੀ ਉਹਦੇ ਦੋਵੇਂ ਨਿੱਕੇ ਨਿੱਕੇ ਆ, ਅਗਮ ਵੀ ਛੋਟਾ ਵਾ, ਉਹਨੂੰ ਵੀ ਦੁੱਧ ਦੱਧ ਪਿਆਲਣਾ ਹੁੰਦਾ ਵਾ ਟਾਈਮ ਦੇ ਨਾਲ। ਉਹ ਫਿਰ ਮੈਨੂੰ ਆਪ ਨੂੰ ਧਿਆਨ ਰੱਖਣਾ ਪੈਂਦਾ ਜੀ।
ਨਹੀਂ ਨਹੀਂ, ਉਹ ਛਿਲੇ ਦਾ ਕੰਮ ਆ, ਸਾਂਭ ਸੰਭਾਲ ਹੁਣ ਹੋ ਜਾਊਗੀ ਨਾ ਤੇ ਗਾਂਹ ਵੀ ਸਰੀਰ ਠੀਕ ਰਹੂਗਾ।
ਚਾਰ ਦਿਨ ਛੁੱਟੀਆਂ ਪਈਆਂ ਸੀ, ਮੈਂ ਤਾਂ ਕਿਹਾ ਜੇ ਨਹੀਂ ਤੇਰੇ ਕੋਲ ਕੰਮ ਹੁੰਦਾ ਜਾ ਜਾ ਕੇ ਪੇਕੇ ਰਹਿ ਆ, ਮੈਂ ਆਪੇ ਕਰ ਲੂੰਗੀ। ਭੈਣ ਜੀ ਅੱਗੇ ਵੀ ਤਾਂ ਕੰਮ ਕਰੀਦਾ ਸੀ, ਅੱਗੇ ਕਿਹੜਾ ਹੁੰਦਾ ਨਹੀਂ ਸੀ।
ਨਹੀਂ, ਕਿੰਨਾ ਕਿੰਨਾ ਕੰਮ ਹੁੰਦਾ ਸੀ ਘਰਾਂ 'ਚ, ਸਾਰਾ ਕਰੀਦਾ ਸੀ, ਰੋਟੀ ਟੋਕੀ ਪਕਾਈਦਾ ਸੀ, ਨਿਆਣੇ ਵੀ ਸਾਂਭੀਦੇ ਸੀ। ਹੱਦ ਹੀ ਹੋ ਗਈ ਅੱਜ ਕੱਲ੍ਹ ਦੀਆਂ ਕੁੜੀਆਂ ਦੀ ਵੈਸੇ।
ਗੱਲ ਭੈਣ ਜੀ ਇਹ ਆ, ਕੰਮ ਕਰਨ ਨੂੰ ਤਾਂ ਮੈਂ ਕਰ ਲਾਂ, ਭਲਕੇ ਪਤਾ ਕੀ ਕਹਿਣਾ, ਸੱਸ ਪ੍ਰਧਾਨ ਬਣੀ ਆ, ਰਸੋਈ ਨਹੀਂ ਛੱਡਦੀ। ਮੈਂ ਤੇ ਤਾਂ ਕਰਕੇ ਥੋੜਾ ਪਿੱਛੇ ਰਹਿੰਦੀ ਆ ਵੀ ਚੱਲ ਕੋਈ ਨਹੀਂ, ਨੌਵਾਂ ਧੀਆਂ ਰਸੋਈ 'ਚ ਵੜਨ ਚੰਗੀਆਂ ਲੱਗਦੀਆਂ ਵਾ।
ਨਹੀਂ ਨਹੀਂ, ਤੂੰ ਕੰਮ ਵੱਲੋਂ ਉਹਨੂੰ ਹੀ ਕਿਹਾ ਕਰ, ਆਪੇ ਕਰੂਗੀ, ਕਰੂਗੀ ਕਿਉਂ ਨਹੀਂ।
ਆਹ ਕਿੱਥੇ ਕਰਦੀ ਆ, ਕਦੀ ਕਹਿੰਦੀ ਕੁੜੀ ਨੂੰ ਨਵਾਲਣਾ ਵਾ, ਕਦੀ ਕੁੜੀ ਦੀ ਕਲਾਸ ਆ ਗਈ ਆ, ਕਦੀ ਕੁੜੀ ਦਾ ਆਹ ਕੰਮ ਕਰਨਾ ਵਾ। ਤੇ ਮੈਂ ਕਿਹਾ ਵੀ ਟੱਬਰ ਦੇ ਜੀ ਜਿਹੜੇ ਉਹ ਕਿੱਥੇ ਘੱਲਣੇ ਆ, ਹੁਣ ਰੁਪਿੰਦਰ ਨੇ ਤਾਂ ਕਰਨਾ ਨਹੀਂਗਾ, ਕਰਨਾ ਤੇ ਇਹਨੂੰ ਹੀ ਪੈਣਾ ਵਾ।
ਚੱਲ ਤੁਸੀਂ ਫਿਕਰ ਨਾ ਕਰਿਆ ਕਰੋ, ਇਹ ਤੇ ਘਰ ਘਰ ਦੀ ਕਹਾਣੀ ਆ। ਹੁਣ ਸਾਡੇ ਘਰ ਵੀ ਵੇਖਿਆ ਨਾ ਕੀ ਕੋਈ ਬਣਦਾ ਰਹਿੰਦਾ ਆ। ਸਾਡਾ ਤਾਂ ਮੁੰਡਾ ਨੀ ਗਾ ਚੰਗਾ ਹੈਗਾ, ਨੂੰਹ ਤਾਂ ਸਾਡੀ ਬੜੀ ਚੰਗੀ ਆ। ਸੰਦੀਪ ਪੁੱਤ, ਚਾਹ ਬਣਾ ਕੇ ਲਿਆ।